ਵਿਆਹ ਦੇ ਵਿੱਚ ਬਿਨਾਂ ਬੁਲਾਏ ਹੀ ਵੜ ਗਿਆ ਵਿਅਕਤੀ, ਪੀਣ ਲੱਗਾ ਸ਼ਰਾਬ ਤੇ ਪਾ ਰਿਹਾ ਸੀ ਭੰਗੜਾ। ਰੋਕਿਆ ਗਿਆ ਤਾਂ ਫਿਰ ਉਸਨੇ ਕਰ ਦਿੱਤਾ ਵੱਡਾ ਕਾਂਡ। Punjab ਦੇ ਵਿੱਚੋਂ ਵੱਡੀ ਵਾਰਦਾਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੇਰ ਰਾਤ ਇੱਕ ਵਿਆਹ ਸਮਾਗਮ ਦੇ ਵਿੱਚ ਇੱਕ ਵਿਅਕਤੀ ਦਾ ਗੱਡੀ ਚੜਾ ਕੇ ਕਤਲ ਕਰ ਦਿੱਤਾ ਗਿਆ ਹੈ। ਜਿਸ ਵਿਅਕਤੀ ਦਾ ਕਤਲ ਕੀਤਾ ਗਿਆ, ਉਸ ਦਾ ਕਸੂਰ ਸਿਰਫ ਇਹ ਸੀ ਕਿ ਉਸਨੇ ਵਿਆਹ ਸਮਾਗਮ ਦੇ ਵਿੱਚ ਬਿਨ ਬੁਲਾਏ ਮਹਿਮਾਨ ਨੂੰ ਸ਼ਰਾਬ ਦੇ ਨਸ਼ੇ ਦੇ ਵਿੱਚ ਡਾਂਸ ਕਰਨ ਤੋਂ ਰੋਕਿਆ ਸੀ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਆਪਣੇ ਸਾਥੀਆਂ ਸਮੇਤ ਮੌਕੇ ਤੋਂ ਫਰਾਰ ਹੋ ਗਿਆ। ਜਲੰਧਰ ਦੇ ਬੁਲੰਦਪੁਰ ਰੋਡ ਤੇ ਸਥਿਤ ਪਰਸ਼ੂਰਾਮ ਨਗਰ ਦੇ ਵਿੱਚ ਐਤਵਾਰ ਦੇਰ ਰਾਤ ਇਹ ਘਟਨਾ ਵਾਪਰੀ ਹੈ। ਉਧਰ ਪੁਲਿਸ ਨੇ ਇਹਨਾਂ ਲੋਕਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਜੋ ਜੋ ਇਸ ਵਾਰਦਾਤ ਦੇ ਵਿੱਚ ਸ਼ਾਮਲ ਸਨ। ਜਾਣਕਾਰੀ ਮੁਤਾਬਿਕ ਪਰਸ਼ੂਰਾਮ ਨਗਰ ਦੇ ਰਹਿਣ ਵਾਲੇ 43 ਸਾਲਾ ਅਮਰ ਦੀ ਰਿਸ਼ਤੇਦਾਰੀ ਦੇ ਵਿੱਚ ਹੀ ਇਲਾਕੇ ਦੇ ਵਿੱਚ ਵਿਆਹ ਸਮਾਰੋਹ ਚੱਲ ਰਿਹਾ ਸੀ। ਡੀਜੇ ਤੇ ਸਾਰੇ ਰਿਸ਼ਤੇਦਾਰ ਡਾਂਸ ਕਰ ਰਹੇ ਸਨ। ਇਸੇ ਦੌਰਾਨ ਰਾਤ ਲਗਭਗ 11 ਵਜੇ ਦੇ ਕਰੀਬ ਗੁਆਂਢ ਦੇ ਵਿੱਚ ਹੀ ਰਹਿਣ ਵਾਲਾ ਮੋਹਨ ਸ਼ਰਾਬ ਪੀ ਕੇ ਡਾਂਸ ਕਰਨ ਆ ਪਹੁੰਚਿਆ। ਉਸਨੇ ਡਾਂਸ ਕਰਦਿਆਂ ਕਰਦਿਆਂ ਖੋਰੂ ਪਾਉਣਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਅਮਰ ਨੇ ਉਸ ਦਾ ਵਿਰੋਧ ਕੀਤਾ, ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਵਿਆਹ ਦੇ ਪੰਡਾਲ ਦੇ ਵਿੱਚੋਂ ਬਾਹਰ ਜਾਣ ਦੇ ਲਈ ਕਿਹਾ। ਇਸ ਗੱਲ ਤੋਂ ਗੁੱਸੇ ਦੇ ਵਿੱਚ ਆ ਕੇ ਮੋਹਨ ਨੇ ਉਸ ਨੂੰ ਦੇਖ ਲੈਣ ਦੀ ਧਮਕੀ ਦਿੱਤੀ ਅਤੇ ਉੱਥੋਂ ਚਲਾ ਗਿਆ। ਕੁਝ ਸਮੇਂ ਬਾਅਦ ਉਹ ਦੁਬਾਰਾ ਵਿਆਹ ਦੇ ਪੰਡਾਲ ਦੇ ਵਿੱਚ ਸਾਥੀਆਂ ਸਮੇਤ ਆ ਪਹੁੰਚਿਆ, ਜਿਨ੍ਹਾਂ ਨੇ ਅਮਰ ਸਮੇਤ ਹੋਰਨਾਂ ਰਿਸ਼ਤੇਦਾਰਾਂ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਵਿਆਹ ਦੇ ਵਿੱਚ ਸ਼ਾਮਿਲ ਹੋਏ ਰਿਸ਼ਤੇਦਾਰਾਂ ਦੇ ਜਦੋਂ ਵਿਰੋਧ ਕਰਨ ਲੱਗੇ ਤਾਂ ਮੋਹਨ, ਰਾਜਵੀਰ ਦੋਵੇਂ ਨਿਵਾਸੀ ਪਰਸ਼ੂਰਾਮ ਨਗਰ, ਗਗਨ, ਗੱਗੀ ਅਤੇ ਕੁਝ ਹੋਰ ਅਣਪਛਾਤੇ ਨੌਜਵਾਨ ਆਪਣੀ ਸਵਿਫਟ ਗੱਡੀ ਦੇ ਵਿੱਚ ਬੈਠੇ ਅਤੇ ਫਿਰ ਤੇਜ਼ੀ ਦੇ ਨਾਲ ਗੱਡੀ ਭੀੜ ਦੇ ਵਿੱਚ ਹੀ ਵਾੜ ਦਿੱਤੀ ਤੇ ਇਸੇ ਦੌਰਾਨ ਇਹ ਗੱਡੀ ਉਹਨਾਂ ਨੌਜਵਾਨਾਂ ਦੇ ਵੱਲੋਂ ਅਮਰ ਦੇ ਉੱਤੇ ਚੜਾ ਦਿੱਤੀ ਗਈ। ਇਹ ਨੌਜਵਾਨ ਉਸ ਨੂੰ ਕੁਚਲ ਕੇ ਉੱਥੋਂ ਫਰਾਰ ਹੋ ਗਏ। ਹਾਲਾਂਕਿ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਅਮਰ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਘਟਨਾ ਤੋਂ ਬਾਅਦ ਹੁਣ ਪੁਲਿਸ ਜੋ ਹੈ ਇਹਨਾਂ ਨੌਜਵਾਨਾਂ ਦੀ ਭਾਲ ਦੇ ਵਿੱਚ ਲੱਗੀ ਹੋਈ ਹੈ।
उमा नाम है, उमा।
ਤੁਹਾਡਾ ਨਾਮ ਕੀ? कैसे लड़ाई हुई थी, इसके बारे में थोड़ा बताएंगे?
ਨੀਡ
कल रात को क्या हुआ था?
उधर गए थे ना शादी में, तो मेरा घर वाला वहाँ खड़ा था साइड पे।
जी।
तो डीजे नाच रहे थे ना बच्चे, सारे मुंडे नाच रहे थे।
शादी थी ये पार्टी थी?
हाँ, शादी थी।
जी, एक मिनट।
शादी थी, उधर नाच रहे थे। तो मेरा घर वाला बोलने लगा कि तुझे तो किसी ने बुलाया नहीं, तू क्यों बीच में आया?
जी।
इस वजह से वो बोलने लगा कि मैं जाके वापस आऊंगा, फिर तुझे देखूंगा, मारूंगा।
अच्छा जी।
फिर उसने बाद में मुंडे लेके आया।
जी।
मुंडे लेके आया तो सारे को मुंडे मारने ही लगे। बाद में कैसे तलवार मारी है,
जी।
कृपाना चलाई उन्होंने।
साइड होना बेटा।
उधर तरफा लगा इधर आई तो कड़
ਉਹ ਬੰਦੇ ਨੂੰ ਭਾਈ ਉਹ ਉੱਥੋਂ ਘੜੀਸ ਕੇ ਇੱਥੇ ਤੱਕ ਲਿਆਏ ਗੱਡੀ 'ਚ।
सारे मार तोड़ा है।
अच्छा, किन्होंने ये तोड़ा था, उनका नाम क्या है, वो कहाँ के रहने वाले हैं?
ਕਿੰਨੇ ਬੰਦੇ ਸੀਗੇ?
गग्गी है नाम, एक का नाम गग्गी है, उसके पापा का नाम भट्टी है, और एक
ਲੰਟੂ ਮੋਹਨ ਮੋਹਨ ਰਾਜਵੀਰ ਵੀ।
हाँ मोहन लट्टू है, राजवीर, चार बंदे you know.
जी। ये क्या काम क्या करते हैं?
वो क्या काम करते हैं मुझे नहीं पता।
कोई आपकी पुरानी रंजिश थी, क्या थी?
नहीं नहीं हम जानते नहीं उनको,
ਇਹ ਤਾਂ ਲੱਗਦੇ ਨੇ ਕਿ
आपसे क्या रिश्ता था उनका, कौन थे?
मोहल्ले कुछ भी नहीं।
अच्छा, नहीं, जिनकी डेथ हुई है।
ਉਹ ਘਰ ਵਾਲੇ ਦੇ।
वो घर वाला थे हमारा पति था हमारा।
अच्छा, आपके, अच्छा, हस्बैंड है, ठीक है।
नहीं, आज आपने धरना क्यों लगाया था, रोड क्यों जाम किया था आज आपने?
ਆ ਉਹਦੇ ਦੇਖ ਲੈ, ਮੁੰਡਾ ਬੈਠਾ ਆ, ਦੋ ਉਹਦੀਆਂ ਕੁੜੀਆਂ ਛੋਟੀਆਂ ਛੋਟੀਆਂ
हमने किया था अभी इन सब के लिए।
क्यों रोड जाम किया था, क्या कारण? पुलिस से बात हुई, क्या उन्होंने बोला पुलिस वालों ने?
वही बोले देखेंगे इंसाफ मिल जाएगा।
हाँ जी, अभी आए हैं, आपने कंप्लेंट दी है वो?
हाँ दिए।
ये जो आपके जो हस्बैंड क्या काम करते हैं? आपके हस्बैंड क्या काम करते
वो जाते हैं गाँव पे मांगने के लिए। हमारे घर में कमाने वाले वही थे, अभी वो नहीं है, उनको ही मार दिया। फिर मेरे बाल बच्चे, मेरी सास कैसे खाए पिएंगे?
ਆ ਉਹਦੀਆਂ ਕੁੜੀਆਂ ਦੇ ਆ, ਮੁੰਡਾ ਉਹਦਾ, ਉਹ ਕੁੜੀ ਆ ਉਹਦੀ, ਇੱਕ ਹੋਰ ਕੁੜੀ ਆ।
ये कुड़ी है, वो छोटी वाली।
हैं? अब पुलिस से क्या अपील करना चाहते हो आप?
हमें इंसाफ चाहिए, ये बाल बच्चे को मदद चाहिए हम लोग को से। अभी मेरा घर में कमाने वाला नहीं है, मेरे बाल बच्चे कौन देखेगा? ये सास मेरी कौन देखेगी?
आपके पति की डेथ कब हुई थी? जो नहीं, उसी टाइम हो गई थी, हॉस्पिटल जहाँ टाइम हुआ था, कैसे हुई थी?
कल इधर से लेके गए थे ना, तो हॉस्पिटल में हो गए।
कौन हॉस्पिटल लेके गए थे?
सिविल पहले बल लेके गए थे, फिर उन्होंने बोला कि सिविल लेके जाओ, सिविल में हो।
सिविल में लेके गए थे। अच्छा, ਠੀਕ ਹੈ। ਕੀ ਨਾਮ ਆ ਸਰ ਆਪਣਾ?
ਮੇਰਾ ਨਾਮ ਇੰਸਪੈਕਟਰ ਗੁਰਮੁਖ ਸਿੰਘ ਦਿਓਲ ਹੈ ਜੀ, ਐਸਟੋ ਡਿਵੀਜ਼ਨ ਨੰਬਰ 8।
ਕੀ ਗੱਲ ਕੀ ਹੋਈ ਅੱਜ ਜਿਹੜਾ ਧਰਨਾ ਲਗਾਇਆ ਗਿਆ ਪੀੜਤ ਪਰਿਵਾਰ ਵੱਲੋਂ?
ਧਰਨਾ ਤਾਂ ਇੱਥੇ ਕਿਸੇ ਵੱਲੋਂ ਨਹੀਂ ਲਗਾਇਆ ਜੀ। ਸਾਡੇ ਤਾਂ ਧਰਨੇ ਬਾਰੇ
ਜੀ, ਰੋਡ ਵੀ ਜਾਮ ਕੀਤਾ ਗਿਆ ਰੋਡ
ਸਰ, ਰੋਡ ਜਾਮ ਕੀਤਾ ਜੀ ਥੋੜੀ ਦੇਰ ਪਹਿਲੇ ਇਹਨਾਂ ਨੇ।
ਤਾਂ ਸਾਨੂੰ ਕੋਈ ਇਹਨਾਂ ਨੇ ਜਾਣਕਾਰੀ ਨਹੀਂ ਦਿੱਤੀ, ਨਾ ਹੀ ਕਿਸੇ ਨੇ ਰੋਡ ਜਾਮ ਕੀਤਾ।
ਜੀ।
ਸਾਡੇ ਧਿਆਨ 'ਚ ਇਸ ਦੇ ਮਾਮਲੇ 'ਚ ਕੋਈ ਨਹੀਂ ਮਿਲੀ ਜਾਣਕਾਰੀ ਸਾਨੂੰ।
ਜੀ ਜੀ
ਸਾਨੂੰ ਇਹ ਜਾਣਕਾਰੀ ਮਿਲੀ ਸੀ ਕਿ ਰਾਤੀ ਇੱਥੇ ਵਿਆਹ ਦਾ ਫੰਕਸ਼ਨ ਸੀਗਾ।
ਜੀ।
ਇਹ ਦੋ ਧਿਰਾਂ ਦੇ ਵਿੱਚ ਆਪਸ ਵਿੱਚ ਲੜਾਈ ਹੋਈ ਹੈਗੀ ਆ। ਇੱਕ ਇੱਥੋਂ ਇੱਥੇ ਮੁੰਡਾ ਸੀ ਅਮਰ, ਜਿਹਦੀ ਉਮਰ ਤਕਰੀਬਨ 40-45 ਸਾਲ ਹੈ ਤੇ ਉਹਦੇ ਚਾਰ ਬੱਚੇ ਨੇ।
ਜੀ,
ਉਹਦੀ ਵਾਈਫ ਹੈਗੀ ਉਮਾ। ਉਹਨਾਂ ਨੇ ਸਾਡੇ ਕੋਲ ਬਿਆਨ ਦਰਜ ਕਰਾਇਆ ਕਿ ਰਾਤੀ ਇੱਥੇ ਗਗਨ ਨਾਂ ਦਾ ਮੁੰਡਾ ਤੇ ਮੋਹਨ ਨਾਂ ਦਾ ਮੁੰਡਾ ਇੱਥੇ ਆਏ ਸੀਗੇ ਵਿਆਹ ਦੇ ਵਿੱਚ, ਉਹਨਾਂ ਨੂੰ ਬੁਲਾਇਆ ਨਹੀਂ ਗਿਆ ਸੀਗਾ। ਉਹਨਾਂ ਨੂੰ ਰੋਕਿਆ ਗਿਆ, ਤੁਸੀਂ ਕਾਹਦੇ ਕਿਉਂ ਇੱਥੇ ਆਏ ਹੋ?
ਕੋਈ
ਤੇ ਉਹਨਾਂ ਨੇ ਗੁੱਸੇ ਵਿੱਚ ਆ ਕੇ ਆਪਣੀ ਗੱਡੀ ਅਮਰ ਦੇ ਉੱਪਰ ਚੜ੍ਹਾ ਦਿੱਤੀ ਤੇ ਉਹਦੀ ਮੌਕੇ ਤੇ ਮੌਤ।
ਕੀ ਉਹਨਾਂ ਦੀ ਪੁਰਾਣੀ ਰੰਜਿਸ਼ ਸੀਗੀ? ਕੀ ਕੀ ਪਤਾ ਲੱਗਾ ਇਹਦੇ ਬਾਰੇ?
ਨਹੀਂ, ਇਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ ਜੀ ਅੱਗੇ।
ਕੀ ਕੰਮ ਕੀ ਕਰਦਾ ਸੀ ਮੁੰਡਾ ਜਿਨ੍ਹਾਂ ਦੇ ਆਰੋਪ ਲੱਗੇ ਨੇ? ਉਹਦਾ ਕੰਮ ਕੀ ਹੈ, ਪਿੱਛੇ ਬੈਕਗ੍ਰਾਉਂਡ ਕੀ ਹੈ?
ਉਹ ਬੰਦਾ ਮੌਕੇ ਤੋਂ ਫਰਾਰ ਹੈਗਾ ਜੀ। ਉਹਨੂੰ ਅਸੀਂ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਫੜ ਲਾਂਗੇ ਬਸ ਅੱਜ ਜਾਂ ਕੱਲ੍ਹ ਵਿੱਚ ਫੜ ਲਾਂਗੇ। ਉਸ ਤੋਂ ਬਾਅਦ ਜੋ ਵੀ ਹੋਊਗਾ ਤੁਹਾਨੂੰ ਸਾਰਾ ਐਕਸਪਲੇਨ ਕਰ ਦਾਂਗੇ।
ਫਿਲਹਾਲ ਇਕੱਲੇ ਅਮਰ ਤੇ ਆਰੋਪ ਲੱਗੇ ਨੇ, ਹੋਰ ਵੀ ਸ਼ਖਸ ਤੇ ਆਰੋਪ ਲੱਗੇ ਨੇ ਇਸ ਲੜਾਈ ਦੇ?
ਇਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ ਲਿਖਾਇਆ ਹੈਗਾ ਜੀ, ਦੋ ਤਿੰਨ ਮੁੰਡੇ ਉਹਦੇ ਸਾਥੀ ਹੋਰ ਹੈਗੇ ਨੇ ਨਾਲ। ਉਹ ਅਸੀਂ ਇਹਨਾਂ ਦੇ ਬਿਆਨ ਲੈ ਕੇ ਪਰਚਾ ਦਰਜ ਕਰਤਾ, ਬਾਕੀ ਅਗਲੀ ਤਫਤੀਸ਼ ਕਰ ਰਹੇ।
ਦੋ ਤਿੰਨ ਜਣੇ ਕੌਣ ਨੇ, ਉਹਨਾਂ ਦਾ ਨਾਮ ਵਗੈਰਾ, ਕਿੱਥੇ ਦੇ ਰਹਿਣ ਵਾਲੇ?
ਇਹਨਾਂ ਨੇ ਹੋਰ ਵਿਅਕਤੀ ਨਾਲ ਲਿਖਾਇਆ ਹੈਗਾ ਜੀ। ਬਾਕੀ ਇੱਕ ਕੋਈ ਭੱਟੀ ਹੈਗੇ ਨੇ ਤੇ ਇੱਕ ਆਪਣੇ ਇਹਨਾਂ ਨੇ ਨਾਲ ਲਿਖਾਇਆ ਗਗਨ ਦਾ ਜੀ।
ਅੱਛਾ, ਇਹਨਾਂ ਦਾ ਕੋਈ ਬੈਕਗ੍ਰਾਉਂਡ ਪਤਾ ਲੱਗਾ, ਕੀ ਕੰਮ ਕਰਦੇ ਸੀ, ਕੀ ਸੀ?
ਹਾਂ, ਅਸੀਂ ਲੱਗੇ ਹੋਏ ਹਾਂ ਜੀ, ਲੱਗੇ ਹੋਏ ਹਾਂ,
ਕੋਈ ਉਹਨਾਂ ਦੇ ਪਹਿਲਾਂ ਕੋਈ ਪਰਚਾ ਉਰਚਾ ਕੋਈ ਹੈ ਜੀ?
ਅਸੀਂ ਲੱਗੇ ਹਾਂ ਜੀ। ਹੁਣ ਤਾਂ ਪਰਚਾ ਦਰਜ ਹੋਇਆ ਆਪਣਾ, ਇੱਥੇ ਅਸੀਂ ਸੀਨ ਆਫ ਕ੍ਰਾਈਮ the video ਬਣਾਈ ਹੈਗੀ ਆ, ਲੱਗੇ ਹੋਏ ਹਾਂ।
ਜੀ ਜੀ।
ਜੋ ਵੀ ਤੱਥ ਸਾਹਮਣੇ ਆਉਣਗੇ ਉਹ ਤੁਹਾਨੂੰ ਜਾਣੂ ਕਰਾ ਦਾਂਗੇ।
ਉਹਦੀ ਕੋਈ ਸੀਸੀਟੀਵੀ ਖੰਗਾਲੀ ਗਈ ਇੱਥੇ ਕੋਈ ਸੀਸੀਟੀਵੀ?
ਅਸੀਂ ਲੱਗੇ ਹੋਏ ਹਾਂ ਜੀ। ਹੁਣ ਦੇਖੋ ਇੱਥੇ ਵੀਡੀਓਗ੍ਰਾਫੀ ਕੀਤੀ ਆ, ਉਸ ਤੋਂ ਬਾਅਦ ਅਸੀਂ ਆਪਣੀ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ। ਜੋ ਵੀ ਅਕੋਰਡਿੰਗ ਟੂ ਲਾਅ ਹੋਊਗਾ ਉਹ ਫਿਰ ਕਾਰਵਾਈ ਕਰਾਂਗੇ।
Thank you.